ਲਓ ਜੀ, ਟਰੈਕਟਰ ਫਿਰਨ ਲੱਗਾ, ਇੱਥੇ ਲਾਉਣੀਆਂ ਸਬਜ਼ੀਆਂ। ਵਾਦੇ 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 ਏਕਮਾ। ਲਓ ਜੀ, ਆਹ ਬਣ ਰਹੀ ਆ, ਤਿਆਰ ਹੋ ਰਿਹਾ, ਸਬਜ਼ੀਆਂ ਬੀਜਣੀਆਂ ਇੱਥੇ।
ਪਾਣੀ ਛੱਡ ਦੇਣਾ ਚਾਹੀਦਾ ਤੇ ਆਹ ਵੀ ਅੰਦਰਲਾ ਪਾਈਪ ਖੁਲਾ ਲੈ, ਪਾਣੀ ਛੱਡ ਦੇਣਾ। ਇੱਥੇ ਪਾਣੀ ਚੰਗਾ, ਇੱਥੇ ਸੋਹਣਾ ਵਿਖਦਾ ਆ।
ਆਹੋ ਹਾਂ।
ਚੰਦੀ ਕੋਲੋਂ ਟਰੈਕਟਰ ਲਿਆਂਦਾ ਨਾ।
ਇਹ ਦੇਖੋ।
ਚੰਦੀ।
ਸੰਦੀ।
ਉਹ ਸੀਮਿੰਟ ਵਾਲਾ ਨਹੀਂ ਆ, ਉਹਦੇ ਕੋਲੋਂ ਸਵੇਰੇ ਗਏ ਅਸੀਂ।
ਆਹੋ ਆਹੋ। ਸੀਮਟ ਬੱਜਰੀ ਵਾਲਾ।
ਆਹੋ।
ਅੱਛਾ।
ਸੰਦੀ ਨੂੰ
ਕਹਿੰਦਾ ਅੱਜ ਹੀ ਹੈਗੇ ਆ।
ਜਿਹੜਾ ਉੱਥੇ ਉੱਥੇ ਆ
ਸੰਦੀ ਨੂੰ ਫੋਨ।
ਇੱਥੇ ਬੀਜਣਗੀਆਂ ਸਬਜ਼ੀਆਂ, ਲੱਗਣੀਆਂ ਇੱਥੇ ਸਬਜ਼ੀਆਂ।
ਭਾਰਗੋ ਕੈਂਪ ਚ।
ਤਿਆਰੀ ਹੋ ਰਹੀ ਆ, ਵਾਹੀ ਜਾ ਰਹੀ ਆ ਜ਼ਮੀਨ, ਇੱਥੇ ਲੱਗਣਗੀਆਂ Organic ਸਬਜ਼ੀਆਂ, ਠੀਕ ਆ?
ਅੱਛਾ, ਆ ਇੱਥੇ ਆ, ਅੱਛਾ। ਆ ਜਿੰਨੀ ਮਰਜ਼ੀ ਸਬਜ਼ੀ ਲਾ ਲਓ।
ਧਨਾ ਧਨ ਟੈਕ, ਤਰ੍ਹਾਂ ਤਰ੍ਹਾਂ ਦੀ ਸਬਜ਼ੀ ਲੱਗੀ।
ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਸੰਗਲ।
ਉਹੀ ਆ।
ਜੀ ਹੁਣ ਪਾਪਾ ਚੜਨ ਲੱਗੇ ਆ ਟਰੈਕਟਰ ਤੇ।
ਚੱਲ ਫੜਾ ਫੜਾ
ਉਹ ਦੇਖੋ ਗਾਇਸ,
ਲੈ ਬਈ, ਚੱਲ। ਏਦਾਂ ਵਾਹੀ ਹੁੰਦੀ ਆ।
ਚੱਕ ਖਾਓ ਪ੍ਰਸ਼ਾਦੇ।
ਆ ਫੜ ਲਈ ਗੱਲ ਕੇ ਹਾਂ।
ਚੱਕ ਖੜਗਾਲ ਕਰਨ ਦਿੰਦੀ।
ਲੈ ਫੜ।
ਬੜੀਆਂ ਇੱਟਾਂ ਇਕੱਠੇ ਹੋ ਗਏ।
ਚੁੱਕਦੇ ਆ ਚੁੱਕਦੇ ਆ, ਹੁਣ ਪਾਣੀ
ਕਿਆਰਾ ਬਣ ਗਿਆ, ਜੋ ਮਰਜ਼ੀ ਕਰੀ ਜਾਓ, ਜਿੰਨਾ ਮਰਜ਼ੀ ਬੀਜੋ। ਉਹ ਨਹੀਂ ਆਇਆ ਜਿਹਨੇ ਟਰੈਕਟਰ ਖੋਲਿਆ ਸੀ। ਉਹ ਕਹਿੰਦਾ ਸੀ ਸਵੇਰੇ, ਕਹਿੰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਕਰਾਇਆ ਸੀ ਇੱਥੇ ਪਲਾਟ ਨਾਲ ਸਾਫ਼। ਇੱਥੇ ਬਣਨੀ ਹੁਣ ਕੈਰੀ। ਆ ਜਾਓ, ਆਪਾਂ ਦੇਖਦੇ ਹਾਂ। ਚਲੋ ਚਲੋ, ਬਹੁਤ ਧਿਆਨ ਧਿਆਨ ਨਾਲ ਜਾਣਾ ਪੈਣਾ।
ਵੱਟੇ ਵੱਟੇ ਕੱਢਣ ਦੇ ਅੱਜ ਮੰਮਾ ਸਾਰੇ।
ਇੰਨੇ ਬੜੇ ਪੱਥਰ ਕੱਢੇ, ਇੱਧਰ ਵੀ ਆ ਕੱਢੇ ਸਾਰੇ।
ਅੱਛਾ ਮੰਮੀ, ਆਹ
ਹੂੰ
ਮੰਮਾ ਜੀ ਕਿੱਦਾਂ ਬੋਲੋ ਹੁਣ, ਦੱਸੋ ਹੁਣ ਕੀ ਹੈ।
ਦੇਖੋ ਕਿੰਨੇ ਵੱਡੇ ਵੱਡੇ, ਆਹ ਦੇਖੋ ਇੱਟਾਂ।
ਹਾਂਜੀ, ਹੁਣ ਇੱਥੇ ਸਬਜ਼ੀ ਲਗਾਈ ਜਾਏਗੀ।
ਹੁਣ ਇੱਥੇ ਸਾਰੀ ਸਬਜ਼ੀ ਲੱਗੀ ਜਾਊਗੀ।
ਫਿਰ ਇੱਥੇ ਖਾਵਾਂਗੇ Organic ਮੂਲੀ,
ਮੂਲੀਆਂ ਮੂਲੀਆਂ ਤਾਂ ਮੂਲੀਆਂ ਵੀ ਲੱਗੂਗੀਆਂ, ਮੂਲੀਆਂ ਵੀ ਲੱਗੂਗੀਆਂ।
ਹੈ? ਨਹੀਂ ਨਹੀਂ, ਮੂਲੀਆਂ ਤਾਂ ਸਰਦੀਆਂ ਨੂੰ ਲੱਗਣਗੀਆਂ, ਹੁਣ ਗਰਮੀਆਂ ਵਾਲੀਆਂ ਲੱਗਣਗੀਆਂ।
ਗਰਮੀਆਂ ਵਾਲੀਆਂ ਜਿੱਦਾਂ ਟਮਾਟਰ ਹੋ ਗਿਆ, ਟਮਾਟਰ ਹੋ ਗਿਆ,
ਹਾਂ, ਬੈਂਗਣ
ਟਮਾਟਰ। ਮੰਮੀ, ਅੰਬ ਦਾ ਹੁੰਦਾ ਕੋਈ?
ਹੈ?
ਅੰਬ
ਨਹੀਂ, ਅੰਬ ਨਹੀਂ ਹੁੰਦਾ।
ਅੰਬ ਨਹੀਂ ਹੁੰਦਾ ਸੁੱਕਦੇ
ਅੰਬ ਸਬਜ਼ੀ ਹੁੰਦੀ ਹੈ?
ਅੰਬ ਅੰਬ ਫਰੂਟ ਹੁੰਦਾ, ਅੰਬ ਫਰੂਟ ਹੁੰਦਾ।
ਹੈ? ਫਰੂਟ ਹੁੰਦਾ ਹੈ, ਹਾਂ।
ਸੇਬ ਵੀ ਨੀ ਲੱਗ ਪਾਣੇ।
ਬੈਂਗਣ ਬੀਜਾਂਗੇ
ਆਏ
ਤੇ ਬੈਂਗ
ਤੇ ਸੁੱਖੂ ਦੀਆਂ ਫੇਵਰੇਟ ਵਾਲੀਆਂ ਤੋਰੀਆਂ, ਘੀਏ,
ਹਾਏ ਸੁਆ
ਇਹ ਟਮਾਟਰ।
ਟਮਾਟਰ,
ਤੁਹਾਨੂੰ ਪਤਾ ਕੀ ਆ ਨਾ, ਮੈਂ ਨਾ ਇੱਕ ਦਿਨ, ਮੰਮੀ ਦੋ ਮਿੰਟ, ਕੀ ਆ ਮੈਂ ਖਾਧਾ ਸੀ ਇੱਕ ਦਿਨ, ਮੈਨੂੰ ਰਾਤ ਨੂੰ ਉਲਟੀਆਂ ਲੱਗ ਗਈਆਂ।
ਸ਼ਿਮਲਾ ਮਿਰਚਾਂ, ਹਰੀਆਂ ਮਿਰਚਾਂ।
ਆਹ
ਇੱਧਰ ਸਾਡਾ ਫੰਕਸ਼ਨ ਵੀ ਹੋਇਆ ਸੀਗਾ ਨਾ ਅੰਮੀ।
ਹਾਂਜੀ,
ਹਾਂ,
ਆਹ ਦੇਖੋ ਸਾਰਾ ਇੱਧਰ ਸਾਫ਼ ਕਰਵਾ ਲਿਆ, ਉਹ ਪਰੇ ਤੱਕ, ਉਹ ਪਰੇ ਤੱਕ ਸੀਗਾ।
ਸਾਫ਼ ਕਰਾਤਾ, ਫਿਰ ਘਾਹ ਹੋਰ ਉੱਗਣ ਲੱਗ ਗਿਆ।
ਹੁਣ ਘਾਹ ਉੱਗਣ ਲੱਗ ਪਿਆ ਸੀਗਾ, ਹੁਣ ਮੰਮੀ ਪਾਪਾ ਨੇ ਫਿਰ ਤੋਂ ਸਾਫ਼ ਕਰਾ ਲਿਆ। ਯਾ
ਚਲੋ ਬਈ, ਹੁਣ ਬਸ ਕਰੋ, ਹੁਣ ਪੱਥਰ ਚੁਗੋ। ਚਲੋ ਵੀਡੀਓ ਨੂੰ ਬੰਦ ਕਰੋ ਤੇ ਪੱਥਰ ਚੁਗੋ।
ਚਲੋ ਆ ਜਾਓ ਗਾਇਸ, ਆ ਜਾਓ ਗਾਇਸ।
ਪੱਥਰ ਕਰੀਏ
ਇਧਰੋਂ ਵੀ ਚੁਗ ਲਈਏ ਥੋੜੇ ਜਿਹੇ।
ਚੁੱਕੇ ਗਾਇਸ ਏਡੇ ਵੱਡੇ ਵੱਡੇ ਬੱਟੇ, ਉਹ ਮਾਰੇ ਚੱਕ ਕੇ, ਉਹ ਮਾਰੇ ਚੱਕ, ਉਹ ਮਾਰੇ।
ਕਿੱਦਾਂ ਕਿੱਦਾਂ ਤੁਹਾਡੀ ਨੂੰ। ਮੰਮਾ ਵੀ ਲੱਗੇ ਕੰਮ ਤੇ, ਦੋਨੋਂ ਲੱਗ ਗਏ ਕੰਮ ਤੇ, ਤੇ ਮੈਂ ਇੱਧਰ ਲੱਗਾ ਵੀਡੀਓ ਬਣਾਉਣ ਤੇ।
ਚੱਲ ਹੁਣ ਆ ਜਾ ਵੀਡੀਓ ਬਣਾ ਕੇ। ਭਾਜੀ, ਤੁਸੀਂ ਵੀ ਆ ਜਾਓ ਕੰਮ ਤੇ।
ਹਾਂ, ਕੰਮ ਤੇ ਲੱਗਾ।
ਹਾਂ
ਲੈ ਤੂੰ ਲੱਗ ਦੋ ਮਿੰਟ, ਮੈਂ ਮੈਂ ਵੀਡੀਓ ਬਣਾਉਣੀ ਆ। ਲੈ ਲੈ ਲੈ,
ਬਸ ਲੱਗੀ ਹੈਲਪ ਕਰਾ ਦਈਏ ਮੰਮੀ ਦੀ।
ਕੀ ਕਰੀਏ ਗਾਇਸ, ਏਦਾਂ ਏਡੇ ਵੱਡੇ ਵੱਡੇ ਪੱਥਰ ਮੈਂ ਅੱਜ ਤੱਕ ਨਹੀਂ ਦੇਖੇ।
ਗਾਇਸ, ਪਰੇ ਨੂੰ ਪੱਥਰ ਸੁੱਟਣੇ ਆ ਜੀ,
ਹਾਂ
ਨੇੜੇ ਨਹੀਂ ਸੁੱਟਣੇ ਜੀ।
ਹਾਂ, ਆਹ ਦੇਖੋ, ਆਹ ਦੇਖੋ ਕਿੱਡਾ ਵੱਡੇ ਵੱਡੇ ਪੱਥਰ ਕੱਢਿਆ ਇਸ ਮਿੱਟੀ ਵਿੱਚੋਂ, ਤਾਂ ਹੀ ਇੰਨੀ ਖੁਸ਼ੀ ਹੋਣਗੀ ਖਾਦ। ਭਾਜੀ, ਪਹਿਲਾਂ ਆਪਣਾ ਮੂੰਹ ਦਿਖਾਓ ਭਾਜੀ।
ਭਾਜੀ ਹੁਣ ਮੂੰਹ ਦਿਖਾਉਣ ਜੋਗੇ ਨਹੀਂ ਰਹੇ।
ਪਹਿਲਾਂ ਨਾ ਪਹਿਲਾਂ ਹੀ ਵੀਡੀਓ ਬਣਾਉਂਦੇ ਆ ਪਿਆ, ਹੁਣ ਆਪਾਂ ਬਣਾਉਂਦੇ ਆ।
ਭਾਜੀ ਹੁਣ ਮੂੰਹ ਦਿਖਾਉਣ ਜੋਗੇ ਨਹੀਂ ਰਹੇ। ਹੈਂ ਭਾਜੀ, ਏਦਾਂ ਨਹੀਂ ਕਰਨੀ, ਮਿੱਟੀ ਪੈਂਦੀ ਉੱਪਰ ਵੀ ਤੁਹਾਡੇ।
ਕਰਿਓ, ਆ ਦੇਖੋ
ਬਹਿ ਕੇ ਕਰੋ ਆਰਾਮ ਨਾਲ। ਚੱਲ ਸੁੱਖੂ ਬਸ,
ਬਸ ਕਰ ਦੋ।
ਇਨ, ਆ ਦੇਖੋ, ਓਹੋ, ਆ ਦੇਖੋ ਕਿੰਨੇ ਛੋਟੇ ਛੋਟੇ ਪੱਥਰ
ਕੈਮਰਾਮੈਨ ਹੁਣ ਥੱਕ ਗਿਆ ਜੀ, ਹੁਣ ਆਪਾਂ ਬਣਾਉਂਗੇ।
ਸੁੱਖੂ ਬਸ।
ਆ, ਛੋਟਾ। ਓਕੇ, ਬਾਏ ਗਾਇਸ।
ਹੁਣ ਗਾਇਸ ਤੁਹਾਨੂੰ ਉੱਥੋਂ ਇੱਧਰ ਇੱਧਰ ਮੇਰੇ ਵੱਲ ਦਿਖਾ ਪਹਿਲਾਂ। ਹੁਣ ਹੁਣ ਗਾਇਸ ਤੁਹਾਨੂੰ ਦਿਖਾਵਾਂਗੇ ਅਸੀਂ ਹੁਣ ਸਬਜ਼ੀਆਂ ਲੈਣ ਜਾਣਾ, ਸਬਜ਼ੀਆਂ ਲੈ ਕੇ ਤੁਹਾਨੂੰ ਫਿਰ ਦਿਖਾਵਾਂਗੇ ਕਿੱਦਾਂ ਲਾਈ ਦੀਆਂ ਉਹਦੇ ਵਾਸਤੇ।
ਸ਼ਾਮੀ ਸਬਜ਼ੀਆਂ ਬੀਜਣੀਆਂ ਆ।
ਹਾਂਜੀ, ਹੁਣ ਤੁਹਾਨੂੰ ਆਪਾਂ ਹਜੇ ਉਹਨੂੰ ਸਾਫ਼ ਸੂਫ ਕਰਕੇ ਤੇ ਨੈਕਸਟ ਵੀਡੀਓ ਤੁਹਾਨੂੰ ਦਿਖਾਵਾਂਗੇ, ਸ਼ਾਮ ਨੂੰ ਮਿਲਾਂਗੇ ਤੁਹਾਨੂੰ ਹੁਣ।
ਨਹੀਂ, ਸ਼ਾਮ ਨੂੰ ਮਿਲਾਂਗੇ ਤੁਹਾਨੂੰ
ਠੀਕ ਆ, ਹੁਣ ਮੈਨੂੰ ਕੱਢਣ ਤੋਂ ਕੰਮ। ਧੰਨਵਾਦ।
ਆਪਾਂ। ਸਾ ਸ਼ਾਮ ਨੂੰ ਮੈਂ ਮੰਮੀ ਨਾਲ ਲਵਾਣੀਆਂ। ਮੰਮੀ, ਆਪਣੀ ਸ਼ਕਲ ਦਿਖਾਈਓ।
ਹਾਂਜੀ,
ਹਾਂ, ਮੰਮੀ ਨਾਲ ਇਹ ਵਾਲੀ ਮੇਰੀ ਪਿਆਰੀ ਜੀ ਮੰਮੀ ਨਾਲ ਆਪਾਂ ਲਾਣੀਆਂ ਸਬਜ਼ੀਆਂ।
ਕੋ ਬਾਈ ਸਬਜ਼ੀ ਦਾ ਐਨ ਕੱਲ ਅਸੀਂ ਪ- ਪਰਸੋਂ ਚੌਥ ਮੇਰੇ ਮਗਰੋਂ ਹੀ ਨਹੀਂ ਨਾ ਆ ਦੋ ਤਿੰਨ ਕਿਆਰੀਆਂ ਬਣਾਈਆਂ, ਠੀਕ ਹੈ। ਤੇ ਫਿਰ ਤੁਹਾਨੂੰ ਪੂਰੀ ਸਬਜ਼ੀ ਦਾ ਜਦੋਂ ਫੁੱਲ ਲੱਗ ਗਿਆ, ਜਦੋਂ ਪੂਰਾ ਖਿੜ ਗਿਆ, ਫੇਰ ਵੀ ਤੁਹਾਨੂੰ ਵੀਡੀਓ ਦਿਖਾਊਂਗਾ। ਦਿਖਾਈ ਕਰਨੀ ਤੁਹਾਨੂੰ ਵੈਸੇ ਇਦਾਂ ਨਹੀਂ ਕਰਨੀ। ਆਹ ਦੇਖੋ, ਆਹ ਦੇਖੋ, ਸਿਮਰਾ ਲਾਉਣ ਡਈ ਆ ਪਾਣੀ। ਸਰ ਰੰਬਾ ਦਾ ਛੱਡ ਦੇ
ਨਹੀਂ, ਇਹ ਹਥਿਆਰ ਆ।
ਉਹ ਪਾਣੀ। ਆਹ ਦੇਖੋ, ਆਹ ਟੂਟੀ ਲਾਤੀ ਇੱਥੇ, ਠੀਕ ਹੈ। ਇਧਰੋਂ ਪਾਣੀ ਪੈਪ ਆਉਂਦਾ ਤੇ ਟਾਇਰ, ਠੀਕ ਹੈ। ਆਹ ਲਓ, ਕਿਆ ਬਾਤ, ਇੱਥੇ ਬਣਨੀ ਹੈ।
ਇਹ ਤਾਂ ਖੇਤੀ ਦੇ ਆਪਣੇ ਹਨਾ। ਲਓ ਜੀ, ਬਸ ਬਹੁਤ ਹੋ ਗਿਆ ਪਾਣੀ।
ਤਾਂ ਤਾਂ ਦੇਖ ਆਈ ਦੇਖੋ, ਚੱਲ ਲਿਆ ਸਿਮਰੇ ਫੜਾ ਦਾ ਫੜਾ ਦੇ।
ਬੱਲੇ ਬੱਲੇ ਬੱਲੇ, ਉਹ ਰੁੜ ਜਾਣੀ ਮੇਰੇ ਪਾਣੀ,
ਪਾਣੀ ਰੁੜ ਗਿਆ, ਪਾਣੀ ਪਾਣੀ ਧਾਰ ਪਤਾ ਕਿੰਨੀ।
ਮੇਥੀ ਰੁੜ ਜਾਣੀ।
ਲਓ ਜੀ, ਸਿਮਰਨ ਨੇ ਸੋਚਿਆ ਵੀ ਉਧਰ ਭਿੰਡੀਆਂ ਉਹ ਵੱਡੀ ਕਿਆਰੀ ਬਣ ਗਈ ਹੈ। ਕਹਿੰਦੇ ਯਾਰ ਉਧਰ ਕਿਵੇਂ ਹੂੰ
ਪੱਥਰ ਅਜੇ ਵੀ ਵਿੱਚ ਬਹੁਤ ਆ।
ਤੇ ਪੱਥਰ ਤਾਂ ਬਹੁਤ ਹੈ ਨਾ ਇੱਧਰ।
ਹੂੰ।
ਨਹੀਂ ਮਗਰ ਮਗਰ ਲਾਈ। ਮੈਂ ਸ਼ੁਕਰਾਨਾ ਫਿਲਮ ਦੀ ਸ਼ੂਟਿੰਗ ਤੇ ਚਲ ਗਿਆ। ਇਹ ਕਹਿੰਦੇ ਭਰਾਵਾ ਤੇਰਾ ਤਾਂ ਔਖਾ, ਸਾਡੀ ਪਨੀਰੀ ਸੁੱਕ ਜਾਣੀ ਹੈ।
ਪਨੀਰੀ ਸਾਡੀ ਸੁੱਕ ਜਾਣੀ।
ਆ ਲੈ, ਆ ਦੇਖੋ ਜੀ, ਹੁਣ ਇੱਥੇ ਲੱਗਣਗੀਆਂ ਭਿੰਡੀਆਂ ਇੰਨੀ ਜਗ੍ਹਾ 'ਤੇ, ਠੀਕ ਹੈ।
ਚੱਲ ਸੰਗੇ ਬੀਜ ਭਿੰਡੀ।
ਲੈ ਠੀਕ ਹੈ ਜੀ। ਪਾਣੀ ਯਾਰ ਥੋੜਾ ਜਿਹਾ ਹੋਰ ਨਹੀਂ ਜਾਣਾ ਸੀ ਹੈਂ।
ਨਹੀਂ ਨਹੀਂ, ਬਾਅਦ ਚ ਪਾਵਾਂਗੇ। ਫਿਰ ਉਹ ਨਹੀਂ ਹੋ ਜਾਣਾ ਬਿਲਕੁਲ ਗਿੱਲਾ ਗਿੱਲਾ।
ਇਹ ਹੈ ਜੀ, ਦੇਖੋ ਪਹਿਲਾਂ ਸੀ ਉਹ ਜਿੱਥੇ ਨੋਵਾ ਮੇਰੀ ਖੜੀ ਹੈ ਨਾ ਗੱਡੀ ਸਾਡੀ, ਪਹਿਲਾਂ ਅਸੀਂ ਉੱਥੇ ਸਬਜ਼ੀਆਂ ਲਾਈਆਂ। ਹੁਣ ਪਲਾਟ ਅਗਲੇ ਘਰ ਬਣਾਉਣਾ। ਹੁਣ ਆਹ ਦੇਖੋ, ਇੱਥੇ ਹੀ ਪ੍ਰੋਗਰਾਮ ਵੀ ਕਰਾਇਆ ਸੀ, ਨਾਲੇ ਸਾਫ ਸੁਥਰਾ ਹੋ ਜਾਊਗਾ ਹੈ, ਨਾਲੇ ਕੋਈ ਜਾਨਵਰ ਨਾ ਆਊਗਾ। ਆਹ ਦੇਖੋ, ਠੀਕ ਹੈ। ਤੇ ਇਹ ਬਸ ਐਨ ਪਲਾਟ ਦੇਖੋ ਕਿੱਡਾ ਘੈਂਟ ਆ ਨਾ। ਇੱਥੇ ਜੰਗਲ 'ਚ ਮੰਗਣ ਲੱਗੇ ਸੀ, ਹੁਣ ਲੱਗਣਗੀਆਂ ਸਬਜ਼ੀਆਂ। ਕਿਆ ਬਾਤ। ਸਰ ਮੈਂ ਕੱ- ਮੈਂ ਕੁੱਟਾਂ
ਉੱਡਣਾ ਹੀ ਪੈਣਾ ਤੁਹਾਨੂੰ।
ਹੈਂ?
ਲਓ ਫੜੋ।
ਲੈ ਫੜਾ ਜਰਾ, ਮੈਂ ਤੂੰ ਤਾਂ ਬਹੁਤ ਟਾਈਮ ਲਾਉਂਦਾ, ਮਿੰਟੋ ਮਿੰਟ ਮੈਂ ਗੁੱਡ ਕੁੱਟ ਦੇਣਾ।
ਤੁਸੀਂ ਦੇਖਦੇ ਕਿੱਡਾ ਕੁ ਸ਼ਕਤੀਮਾਨ ਹੈ ਜਿਹਨੇ ਮਿੰਟੋ ਮਿੰਟੀ ਗੁੱਡ ਦੇਣਾ।
ਲੈ ਯਾਰ, ਕਮਾਲ ਦੀ ਗੱਲ ਆ। ਹਾਂ, ਕਿਹੜੀ ਗੱਲ ਆ, ਮੈਂ ਚੁੱਕ ਦੂੰ ਫੱਟੇ।
ਸ਼ਕਤੀਮਾਨ ਨੇ ਕੀ ਅੱਗੇ ਹਨਾ ਕੁਝ ਜਿੱਦਾਂ ਘੁੰਮ ਕੇ ਗੁੱਡ ਦੇਣਾ ਹੁੰਦਾ।
ਆਹੋ, ਨਹੀਂ ਲੈ ਲੈ, ਕਿਹੜੀ ਗੱਲ ਆ।
ਸ਼ਕਤੀਮਾਨ।
ਨਹੀਂ, ਮੈਂ ਕਹੀ ਲੈ ਕੇ ਆਵਾਂ।
ਨਹੀਂ ਨਹੀਂ, ਲੋੜ ਹੀ ਨਹੀਂ ਕਹੀ। ਟਰੈਕਟਰ ਬਹਾਇਆ ਹੁਣ ਕਹੀ ਨਾ ਗੁੱਡਣਾ।
ਇੱਥੇ ਟਰੈਕਟਰ ਚਲਾਇਆ, ਉਹ ਤੁਹਾਨੂੰ ਸਾਰੀ ਵੀਡੀਓ ਦਾ ਮ, ਪਤਾ ਲੱਗੂਗਾ। ਇਹ ਦੇਖੋ, ਪਾਣੀ ਲੱਗ ਗਿਆ। ਪਾਣੀ ਦਾ ਇਦਾਂ ਜਾਂ ਮੋਟਰ ਆਉਂਦੀ ਹੁੰਦੀ ਹੈ, ਜਦੋਂ ਮੋਟਰ ਚੋਂ ਪਾਣੀ ਆਉਂਦਾ ਨਾ ਫੜਾਕ। ਲਓ ਜੀ, ਆ ਚੱਲੂਗਾ।
ਚੱਲ ਸੰਗਾ ਬੀਜ
ਚਲੋ ਲੈ ਮਿੱਤਰ ਪਿਆਰਿਓ,
ਲੈ। ਇੱਥੇ ਲੈ, ਪਹਿਲਾਂ ਇਹਨੂੰ ਖੋਲ ਪੈਕੇਟ ਨੂੰ।
ਚੱਲ ਯਾਰ, ਖੋਲਦਾ ਯਾਰ, ਕੋਈ ਗੱਲ ਨਹੀਂ ਤੂੰ। ਇਹ ਐਗਰੀਆ ਹੈ, ਐਗਰੀਆ ਸੀਡ ਆ।
ਕਿੱਧਰ ਕਿੱਧਰ ਕੋਲ
ਸੰਗੇ ਉਹਨਾਂ ਰੰਬੇ ਨਾਲ ਕੋਲੋਂ
ਮੈਂ ਚੱਕ ਦਿੰਦਾ,
ਦਵਾਈ ਲੱਗੀ ਹੁੰਦੀ ਇਹਨੂੰ। ਛੱਡ ਬਾਊ,
ਖੁੱਲ ਗਿਆ।
ਹੱਥ ਤੇ ਨਾ ਮਰਵਾ ਲਿਆ ਵਾ।
ਖੜ ਜਾ, ਖੜੇ ਆ ਦੇ। ਬੀਬੀ ਸਾਡੀ ਸਾਗ ਕਹਿੰਦਾ ਕੱਟ ਦਿੰਦੀ। ਦਿਮਾਗ ਹੋਣਾ ਚਾਹੀਦਾ ਬੁੱਗੇ, ਤੈਨੂੰ ਦੱਸ ਦੇਣਾ ਮੈਂ। ਦੇਖ ਲੈ, ਕਿਉਂ ਹੈਗਾ ਨਾ ਦਿਮਾਗ, ਵਰਤਣੇ ਦਿੰਦੇ ਤੁਸੀਂ। ਹਾਂ ਦੇਖੋ ਜੀ, ਇਹ ਲੱਗਣੀਆਂ ਭਿੰਡੀਆਂ
ਦਿਮਾਗ ਦਿਮਾਗ ਬਾਬਾ ਦਿਮਾਗ ਪੈਰ ਥੱਲੇ ਲੈ ਕੇ ਚੱਲਿਆ।
ਇਦਾਂ ਹੀ ਆ। ਚੱਲ ਚੱਲ ਇਹ ਐਦਾਂ ਐਦਾਂ ਇਹ ਬਣਾ ਕੇ ਨਾ।
ਹਾਂ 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 ਲੈ ਸੰਗੇ ਨੇ ਬੀਜਣੀਆਂ ਭਿੰਡੀਆਂ ਹੁਣ।
ਲਓ ਜੀ, ਕਿੰਨੇ ਕਿੰਨੇ ਬੀਜ ਲਾਵਾਂ ਬਈ? ਮੈਂ ਦੱਸੀ ਜਾ।
ਗਿਣ ਗਿਣ ਕੇ ਲਾਣੇ ਆ, ਗਿਣ ਗਿਣ ਕੇ।
ਹੈ ਕਿੰਨੇ
ਹਾਂ
ਕਿੰਨੇ ਕਿੰਨੇ ਲਾਉਣੇ ਹੈ?
ਬਸ ਪਾ ਦੋ ਉਹਦੇ ਵਿੱਚ ਲਾਈਨ ਜਿਹੜੀ ਖਿੱਚੀ ਹੈ।
ਏਦਾਂ ਹੀ।
ਹੂੰ ਪਾ ਦੋ ਏਦਾਂ ਹੀ, ਕੇਰ ਦੋ ਸਾਰੇ ਜਿੰਨੇ ਹੈਗੇ ਹੱਥ 'ਚ ਫੜੇ, ਦੂਜੇ 'ਚ ਵੀ। ਚੱਲ ਚੱਲ ਸੰਗਣੇ ਨਾ ਇੰਨੇ ਕਰੋ, ਸੁੱਟ ਦੋ ਬਿਰਲੇ ਬਿਰਲੇ।
ਹੂੰ ਬਣੀ ਗੱਲ।
ਹੂੰ ਬਿਲਕੁਲ ਬਣ ਗਈ ਬਸ।
ਇਹਨਾਂ ਨੂੰ ਕਰ ਦਵਾਂ ਏਦਾਂ।
ਹੂੰ
ਲੈ ਵੀ ਮਿੱਤਰੋ, ਦੇਖੋ ਭਿੰਡੀਆਂ, ਆਹ ਲਾਈਨ 'ਚ ਗੜਬੜ ਹੋਣੀ ਆ। ਕੋਈ ਗੱਲ ਨੀ। ਇੱਥੇ ਵੀ ਸੀ ਨਾ।
ਤੈਨੂੰ ਪਤਾ ਇੱਕ ਡੱਕਾ ਜਿਹਾ ਰੱਖਦੇ ਹੁੰਦੇ ਨਿਸ਼ਾਨ ਲਾਈ ਲਈ।
ਉਹ ਯਾਰ, ਆਹ ਲੈ ਡੱਕਾ ਰੱਖ ਲੈਂਦੇ ਹਾਂ।
ਐਵੇਂ ਨੀ ਬਾਊ, ਜਿੱਥੇ ਲਾਈਨ ਖਿੱਚੀ ਉੱਥੇ ਕੱਢ ਦਿੰਦੇ ਹੁੰਦੇ ਆ।
ਏਦਾਂ ਹੈ
ਹਾਂ, ਨਵੀਂ ਲਾਈਨ ਜਿੱਥੇ ਖਿੱਚੀ ਗਈ।
ਇਹ ਆ ਲੈ।
ਹਾਂ, ਫਿਰ ਇਹ ਨਿਸ਼ਾਨੀ ਰਹਿੰਦੀ ਆ। ਫਿਰ ਅਗਲੀ ਲਾਈਨ ਖਿੱਚਣੀ, ਫਿਰ ਉੱਥੇ ਕੱਢ ਲੈਣਾ।
ਅੱਛਾ, ਇਹ ਭਿੰਡੀਆਂ ਖਾਣੀਆਂ ਸੌਖੀਆਂ ਇਹ ਜੇ ਗਾਉਣੀ ਕਿ ਆ ਜੀ ਬੱਟਾ ਕਿੱਡਾ
ਇਹ ਸੰਗੇ ਲਈ ਛੱਡਿਆ ਦੇਖਿਆ ਹੁਣ।
ਮਿਹਨਤ ਕਰਨੀ ਪੈਂਦੀ ਆ। ਇਹ ਬਾਬੇ ਨਾਨਕ ਨੇ ਵੀ ਕਿਰਤ ਕੀਤੀ। ਬਾਬੇ ਨਾਨਕ ਨੇ ਹਲ ਚਲਾਇਆ ਪਰ ਸੰਗਾ ਰੰਬਾ ਚਲਾ ਰਿਹਾ।
ਰੰਬਾ।
ਬਾਬੇ ਨਾਨਕ ਨੇ ਹਲ ਚਲਾਇਆ ਸੀ, ਇਹ ਰੰਬਾ। ਚਲੋ ਵਧੀਆ ਗੱਲ ਆ, ਨਹੀਂ ਹੁਣ ਹਲ ਤਾਂ ਨਹੀਂ ਇੱਥੇ, ਪਰ ਅਸੀਂ ਵੀ ਟਰੈਕਟਰ ਨਾਲ ਹਲ ਚਲਾਇਆ ਸੀ ਪਰਸੋਂ।
ਚੱਲ।
ਆਹ ਲਓ ਜੀ, ਨਹੀਂ ਬੱਟੇ ਦੇ ਪੂਰੇ ਚੁਗੇ ਨਹੀਂ,
ਇਧਰੋਂ ਉਹਨੇ ਚੰਦਰ ਨੇ ਕੱਢੇ ਆ।
ਚੰਦਰ ਨੇ ਕੱਢੇ। ਰੋਜ਼ ਇਹਦਾ ਮਾਮਾ ਆ ਜਾਂਦਾ ਸੀ, ਬਾਬੂ ਜੀ ਕੋ ਕੰਮ ਆ ਲੈ।
ਬਾਬੂ ਜੀ ਲਗਾ ਦੋ ਹੁਣ।
ਹਮ, ਆ ਲੈ। ਪਹਿਲੇ ਨਾਲੋਂ ਤੇ ਇਹ ਹੋ ਗਈ।
ਸਹੀ ਸਹੀ ਹੈ। ਲੈ। ਚਲੋ ਬਸ।
ਲਓ ਜੀ ਮਹਾਰਾਜ।
ਯਾਰ ਉੱਤਰ ਪੈਰ ਰੱਖ ਦਿੱਤਾ, ਪਹਿਲੇ ਵਾਲੀਆਂ ਨੱਪਤੀਆਂ।
ਉਹ ਉਹ ਸੌਰੀ ਸੌਰੀ, ਦੁੱਬੀਆਂ ਗਈਆਂ ਹੋਣੀਆਂ ਯਾਰ,
ਸੰਗੇ ਇਹ ਹੋਣੀਆਂ ਨਹੀਂ।
ਹੋਣਗੀਆਂ। ਲੈ ਮਿੱਤਰੋ, ਐਦਾਂ ਇਹ ਨਿਆਰੇ ਲੈਣੇ ਭਿੰਡੀਆਂ ਦੇ, ਕਹਿੰਦੀ ਇਹ ਤਾਂ ਹੋ ਜਾਣਗੀਆਂ। ਆ ਲੈ ਬੱਟਾ, ਆ ਲੈ, ਕਹਿੰਦੇ ਜੁਗੇ ਆ। ਲੈ ਲੈ, ਐਦਾਂ ਮਿਹਨਤ ਹੁੰਦੀ ਆ। ਮੇਰਾ ਬੂਆ ਕਹਿੰਦਾ ਪੂਰਾ ਸ਼ਾਨ। ਹੁਣ ਪਹਿਲਾਂ ਤਿੰਨ ਚਾਰ ਕਿਆਰੀਆਂ ਮੈਂ ਬੀਜੀਆਂ, ਹੂੰ ਹੁਣ ਐਦਾਂ ਤੇ ਉਹ ਪਰੇ ਆਪਾਂ ਉਹ ਕਹੇ ਕਹੀ ਨਾ ਕਰਾਂ ਫਿਰ ਸੱਟ ਜਾ।
ਨਾ ਲੋੜ ਹੀ ਆ ਤਾਂ ਉਹਨੇ ਕੀਤੀ ਨੀ ਚੰਗੀ ਤਰ੍ਹਾਂ। ਉਹ ਕਿਆਰੀ ਤੇ ਮੇਰੀ ਬਹੁਤ ਸੋਹਣੀ ਬਣਾਈ ਆ, ਮੈਂ ਆਪ ਬਣਾਈ ਆ।
ਹੂੰ ਆ ਦੇਖੋ, ਇਧਰ ਪਾਣੀ ਦੀ ਕਿਆਰੀ ਹੋ ਗਿਆ ਫੁੱਲ। ਆ ਦੇਖੋ, ਠੀਕ ਆ, ਪਾਣੀ ਆਪਾਂ ਮੋਟਰ ਕਰਤੀ ਬੰਦ, ਠੀਕ ਆ ਜੀ। ਆ ਦੇਖੋ, ਘੈਂਟ ਹੋ ਜੂਗਾ। ਮਿੱਤਰ ਪਿਆਰੋ, ਵੱਧ ਤੋਂ ਵੱਧ ਫਿਰ ਕਮੈਂਟ ਕਰਕੇ ਦੱਸਿਆ ਕਰੋ ਵੀ ਆਪਣਾ ਕੰਮ ਠੀਕ ਹੈ ਜਾਂ ਕਿੱਦਾਂ। ਤੇ ਤੁਸੀਂ ਵੀ ਇੱਦਾਂ Organic ਚੀਜ਼ਾਂ ਬੀਜਿਆ ਕਰੋ, Organic ਸਬਜ਼ੀਆਂ ਬੀਜਿਆ ਕਰੋ, ਠੀਕ ਹੈ ਨਾ।
ਭਿੰਡੀਆਂ ਕਿੱਦਾਂ, ਕਮੈਂਟ ਕਰਕੇ ਦੱਸਿਆ ਕਰੋ ਭਿੰਡੀ ਕਿੱਦਾਂ ਲਾਉਣੀ।
ਕਮੈਂਟ ਕਰਕੇ ਦੱਸਿਆ ਕਰੋ ਵੀ ਭਾਜੀ ਕਿੱਦਾਂ ਠੀਕ ਆ। ਤੁਸੀਂ ਵੀ ਵੀਡੀਓ ਸਾਨੂੰ ਵੀਡੀਓ ਪਾ ਦਿਆ ਕਰੋ, ਆਪਣੀ ਵੀਡੀਓ ਬਣਾ ਕੇ ਵੀ ਭਾਜੀ ਅਸੀਂ ਵੀ ਇੱਦਾਂ ਕੀਤਾ, ਫਿਰ ਮੈਂ ਉਹ ਆਪਣੇ ਚੈਨਲ ਤੇ ਪਾ ਦਿਆ ਕਰੂੰਗਾ। ਨੋ ਪ੍ਰੋਬਲਮ, ਘੰਟੀ ਕੰਮ ਹੋ ਜੂ। ਦੇਖੋ ਮਿੱਤਰ ਪਿਆਰਿਓ, ਇਹ ਆਪਾਂ ਨੂੰ ਅਕਾਲ ਪੁਰਖ ਨੇ, ਉਸ ਭਗਵਾਨ ਨੇ ਆਪਾਂ ਨੂੰ ਸਰੀਰ ਦਿੱਤਾ ਆ ਤੇ ਸਰੀਰ ਤੋਂ ਵਧੀਆ ਕੰਮ ਲੈਣਾ ਚਾਹੀਦਾ, ਠੀਕ ਆ, ਅਜਾਈ ਨਹੀਂ ਜਾਣਾ ਚਾਹੀਦਾ। ਸੋ ਦਹਾਂ ਨੌ ਦੀ ਕਿਰਤ ਕਰਨੀ ਚਾਹੀਦੀ ਆ ਔਰ ਇਹਦਾ ਵਿੱਚ ਫਿਰ ਮਜ਼ਾ ਬੜਾ ਆਉਂਦਾ ਜਦੋਂ ਫਿਰ ਹੁਣ ਆਪਾਂ ਆਹ ਭਿੰਡੀਆਂ ਲਿਆਂਦੀਆਂ, ਹੁਣ ਆਪਾਂ ਲਾਈਆਂ, ਹਨਾ, ਲਾ ਰਿਹਾ ਨਾ। ਉੱਥੋਂ ਮੈਂ ਗੇਟ ਬਾਹਰ ਵੀ ਲਿਆਇਆ ਟੂਟੀ, ਉਹ ਮੈਂ ਪਲੰਬਰ ਉਹ ਅਲੀਕੋ ਤੋਂ ਸੱਦਿਆ, ਹੁਣ ਕਿਹਾ ਵੀ ਉਹ ਬੰਦ ਕਰ ਦੇ ਵੀ ਉਹ ਪਾਣੀ ਨਜਾਇਜ਼ ਨਾ ਚੱਲਦਾ ਰਹੇ, ਠੀਕ ਹੈ ਨਾ। ਇੱਧਰ ਚਲਾ ਲਿਆ ਤੇ ਪਾਣੀ ਫੁਰ ਐਂ ਚੱਲਿਆ, ਠੀਕ ਆ। ਤੇ ਦੱਸਿਆ ਕਰੋ, ਸਾਡਾ ਤਾਂ ਕੰਮ ਚੱਲੀ ਜਾਂਦਾ, ਅਸੀਂ ਤਾਂ ਆਪਣਾ ਐਂਟਰਟੇਨਮੈਂਟ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਚਲੋ ਠੀਕ ਹੈ ਯਾਰ, ਠੀਕ ਹੈ ਨਾ।
ਤੇ ਬਾਕੀ ਠੀਕ ਆ, ਬਾਕੀ ਆਪਣਾ ਐਵੇਂ ਨਾ ਕਰਿਆ ਕਰੋ, ਬਸ ਅਕਾਲ ਪੁਰਖ ਦੀ ਰਜ਼ਾ 'ਚ ਰਿਹਾ ਕਰੋ, ਸਭ ਕੁਝ ਸੈੱਟ ਹੋ ਜਾਂਦਾ। ਨੀਤ ਬਿਨਾ ਨਾ ਬੁਗੇ, ਤੈਨੂੰ ਗੁਰਦਾਸ ਮਾਨ ਦਾ ਗਾਣਾ ਸੁਣਾਵਾਂ ਇੱਕ ਮਾਨ ਸਾਹਿਬ ਦਾ?
ਜ਼ਰੂਰ ਸੁਣਾਓ।
ਨੀਤ ਬਿਨਾ ਨਾ ਕਦੇ ਮੁਰਾਦਾਂ ਮਿਲੀਆਂ ਮਿਲਣਗੀਆਂ। ਉਹ ਨੀਤ ਨਾ ਬੀਜਣ ਦਾ ਹੈ ਨਾ ਸਿਮਰਨ ਜੀ, ਹੈਨਾ? ਮੈਂ ਤਾਂ ਸੁਣਾਉਣ ਲੱਗਾ।
ਲਵੀ
ਨੀਤ ਬਿਨਾ ਨਾ ਕਦੇ ਮੁਰਾਦਾਂ ਮਿਲੀਆਂ ਮਿਲਣਗੀਆਂ, ਜਿੰਨਾ ਮਰਜੀ ਪਾਠ ਕਰਾ ਲਓ ਘਰ ਵਿੱਚ ਚੰਡੀ ਦਾ।
ਲਵੀ ਵੀ ਆ ਗਿਆ ਸਾਡਾ,
ਹੋ ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਹੋ ਲੱਖ ਪਰਦੇਸੀ ਹੋਈਏ ਆਪਣਾ ਮੁਲਕ ਨੀ ਭੰਡੀਦਾ। ਲੱਖ ਪਰਦੇਸੀ ਹੋਈਏ ਆਪਣਾ ਦੇਸ ਨੀ ਭੰਡੀਦਾ। ਲਬੂ ਆ ਗਿਆ,
ਸਾਡਾ ਹੀਰੋ ਆ ਗਿਆ।
ਆਹ ਦੇ ਹੀਰੋ ਆ ਜਾ ਲਬੂ, ਆ ਜਾ, ਆ ਜਾ।
ਠੀਕ ਹੈ, ਗੇਟ ਲਗਾ ਦੇਣਾ ਥਾ।
ਲੈ ਆਂਟੀ ਲੈ ਆਓ ਇਹਨੂੰ ਇੱਧਰ ਦੀ। ਉਹ ਦੇ ਇੱਕ ਬੱਚਾ ਹਮਾਰਾ ਇਹ ਗਲੀ ਕਾ ਲਬੂ, ਇਹਨੂੰ ਦਿਖਾਉਣਾ ਮੈਂ। ਉਹ ਦੇ ਆ ਗਿਆ, ਉਹ ਸਾਡੇ ਆਂਟੀ ਜੀ ਆ। ਆ ਜਾ ਵੀ, ਹੌਲੀ ਹੌਲੀ ਆਈ। ਆਹ ਦੇਖੋ, ਇਹ ਲਬੂ ਬੜਾ ਪਿਆਰਾ ਬੱਚਾ। ਇਹਦੀ ਇੱਕ ਮੈਂ ਵੀਡੀਓ ਤੁਹਾਨੂੰ ਨਾਲ ਸ਼ੇਅਰ ਕਰੂੰਗਾ। ਹੌਲੀ ਹੌਲੀ ਆ ਲਬੂ ਇੱਧਰ, ਆਸਤਾ ਆਸਤਾ। ਹਾਂ, ਆ ਜਾ, ਆ ਜਾ, ਹੌਲੀ ਹੌਲੀ ਹੌਲੀ, ਹੌਲੇ ਹੌਲੇ ਹੋ ਜਾ। ਉਹ ਹੌਲੀ ਹੌਲੀ, ਉਹ ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ ਓਏ, ਬਹਿ ਗਿਆ ਓਏ, ਉਹ ਬਹਿ ਗਿਆ ਓਏ, ਉਹ ਬਹਿ ਗਿਆ ਓਏ। ਲਓ ਜੀ, ਇਹ ਲਬੂ ਆ।
ਤੁਹਾਡੀ ਚਾਲ ਕਿਹੜਾ ਵੜ ਜਾਵੇ ਹੁਣ
ਹਾਂ ਹਾਂ, ਦੇਖੋ ਬਈ। ਨੀ ਤੇਰੀ ਤੋਰ ਨੇ ਪੱਟੇ ਬੱਟੇ ਵਾਰੀ ਨੀ, ਲੱਡੂਆਂ ਨੇ ਤੂੰ ਪੱਟ ਲਈ। ਲਬੂ ਤੇਰੀ ਤੋਰ ਬੜੀ ਘੈਂਟ। ਚੱਲ ਆਂਟੀ ਕੋ ਚੱਲ, ਚੱਲ ਬਈ।
ਸੁੱਟਣਾ ਦੇ ਉਹਨੂੰ। ਆ ਗਿਆ ਸ਼ੀਸ਼ੋ ਨੂੰ। ਹਾਂ, ਘੁੱਟ ਕੇ ਜੱਫੀ ਪਾ, ਘੁੱਟ ਕੇ ਲਵ, ਘੁੱਟ ਕੇ ਜੱਫੀ ਪਾ, ਘੁੱਟ ਕੇ।
ਲਓ ਜੀ
ਏ ਏ ਦੇਖੀ, ਏ ਆ
ਲਬੂ ਕੱਟ ਕੇ ਜੱਫੀ ਪਾ। ਲਓ ਜੀ, ਇਹ ਇਹ ਬੱਚਾ ਬੜਾ ਪਿਆਰਾ ਆ।
ਆ ਗਿਆ ਸੀ ਅੱਜ ਫਿਰ। ਮਾਂ ਆਂਟੀ ਦੇ ਹੱਥ ਗੰਦੇ ਗੰਦੇ ਹੋਏ ਵੇ।
ਇਹ ਬਹੁਤ ਸਾਡੀ ਗਲੀ ਦੀ ਰੌਣਕ ਆ।
ਆਂਟੀ
ਉਹ ਇਹ ਕੱਪੜੇ ਲਬੂ, ਆ ਕੱਪੜੇ ਪੁੱਤ ਕਿਹਨੇ ਪਾਏ ਸੀ? ਲਓ ਜੀ, ਨਾਲ ਭਿੰਡੀਆਂ। ਲਬੂ ਤੈਨੂੰ ਭਿੰਡੀਆਂ ਦਿਖਾਵਾਂਗੇ। ਉਹ ਤੇ ਸਬਜ਼ੀ ਹੋਈ ਹੈ ਨਾ, ਉਹ ਮੋਟਰ ਲੱਗ ਗਈ, ਆਪਾਂ ਪਾਈਪ ਲਾਤਾ।
ਲਵੋ ਲਵੋ ਇੱਧਰ ਲਵੀ। ਆਂਟੀ ਕਿਹੜੇ ਕੰਮ ਕਰਦੇ ਆ? ਆਂਟੀ ਕਿਹੜੇ ਕੰਮ ਕਰਦੇ ਆ, ਦੱਸ ਦੋ। ਗੰਦੇ ਕੰਮ ਨਹੀਂ ਦੱਸਣਾ ਅੱਜ, ਤੁਹਾਡੇ ਕਰਕੇ ਨਹੀਂ ਬੋਲਦਾ ਪਿਆ। ਉਹਨੇ ਕਹਿਣਾ ਗੰਦੇ ਕੰਮ।
ਅੱਛਾ ਨਹੀਂ ਲਬੂ, ਇਹ ਕੱਪੜੇ ਕਿਹਨੇ ਲਿਆਂਦੇ ਸੀ? ਦਾਦੀ ਮੰਮਾ ਨੇ ਕਿ ਮੰਮੇ ਨੇ?
ਪੁੱਤ ਗਿਰ ਜਾਣਾ ਤੂੰ, ਗਿਰ ਜਾਣਾ ਰਾਜੀ, ਗਿਰ ਜਾਣਾ, ਗਿਰ ਜਾਣਾ।
ਕੱਪੜੇ ਕਿਹਨੇ ਲਿਆਂਦੇ ਸੀ?
ਮੇਰੇ ਹੱਥ ਗੰਦੇ ਆ, ਮੈਂ ਫੜਦੀ ਵੀ ਨਹੀਂ ਆ ਤੈਨੂੰ ਚੰਗੀ ਤਰ੍ਹਾਂ।
ਲੈ ਬਈ ਲਬੂ, ਦੇਖ ਦੇਖ ਨਿੱਕੇ ਨਿੱਕੇ।
ਲਬੂ ਗਿਰ ਜਾਏਗਾ।
ਨਹੀਂ ਲੱਭੂ, ਗਿਰ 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 ਲੱਭੂ, ਹੌਲੀ ਹੌਲੀ ਆ ਲੈਂਦੇ, ਮੁੜ ਛੱਡ ਦੇ ਇਹਨੂੰ, ਇਹਨੂੰ ਕੱਲ ਆਉਣ ਤੇ ਵੀਡੀਓ ਬਣ ਲੈਂਦੇ ਦੀ।
ਉੱਪਰ ਜਾਣਾ? ਕਿੱਧਰ ਜਾਣਾ? ਉੱਪਰ ਜਾਣਾ, ਉੱਪਰ ਜਾਣਾ,
ਆ ਜਾ ਬਈ, ਇੱਧਰ ਦੀ ਆ,
ਇੱਧਰ ਜਾਣਾ ਘਾਹ ਵਿੱਚ।
ਘਰ।
ਨਹੀਂ ਗੰਦਾ, ਉਧਰ ਗੰਦਾ।
ਚੱਲ ਮੈਂ ਲੱਭੂ,
ਹੱਥ ਲੱਗ ਗਿਆ ਮੇਰੇ ਮਿੱਟੀ ਵਾਲੇ।
ਕੋਈ ਗੱਲ ਨਹੀਂ ਲੱਭੂ, ਹਾਂ ਸੋਹਣਾ ਬੱਚਾ ਇਹ।
ਚੱਲ ਆ ਜਾ ਫਿਰ ਉੱਪਰ ਚੜਾਵਾਂ। ਆਓ ਜੋ ਦਾਦੀ ਮੰਮਾ ਕੋਲ।
ਲਓ ਜੀ, ਉਧਰ ਸਿਮਰਨ ਨੇ ਆਰਡਰ ਕਰਦਾ ਵੀ ਮੋਟਰ ਚਲਾ ਦਿਓ। ਵੀ ਆਹ ਦੇਖੋ, ਆਹ ਜਿਹੜੀ ਕਿਆਰੀ ਆ ਇਹ ਲੱਗ ਚੁੱਕੀ ਆ, ਠੀਕ ਹੈ। ਇਹ ਹੁਣ ਬਣ ਗਈ ਆ, ਬਸ ਇੱਕ ਇੱਕ ਦੋ ਉਹ ਰਹਿ ਗਈਆਂ ਲਾਈਨਾਂ, ਹਨਾ ਬਸ। ਤੇ ਹੁਣ ਆਪਾਂ ਮੈਂ ਮੋਟਰ ਚਲਾਉਣ ਲੱਗਾ ਵੀ, ਠੀਕ ਹੈ। ਲਓ ਜੀ, ਪਾਈਪ ਇਹਦੇ ਵਿੱਚ ਦਿੱਤਾ ਨਹੀਂ ਪਾਣੀ, ਇਹਦੇ ਵਿੱਚ ਫਿਰ ਲਿਫਾਫਾ ਜਿਹਾ ਕੋਈ ਰੱਖਿਆ, ਉਹ ਬੋਰਾ ਲੈ ਕੇ ਆਉਣਾ।
ਹਾਂ, ਉਦੋਂ ਕੁਛ ਢੰਗ ਤਰੀਕੇ ਨਾਲ ਲਾਇਓ ਕਿ ਉਹ
ਨਹੀਂ ਨਹੀਂ, ਆ ਬੋਰਾ ਰੱਖ ਕੇ, ਆਹ ਦੇਖੋ ਜੀ, ਆਹ ਬੋਰਾ ਹੈ, ਆਹ ਚੱਕਾਂਗੇ, ਠੀਕ ਹੈ ਜੀ। ਇਹ ਰੱਖਾਂਗੇ ਤਾਂ ਕਿ ਟੋਆ ਨਾ ਪਊਗਾ, ਜਿਹੜੀਆਂ ਭਿੰਡੀਆਂ ਲਾਈਆਂ ਆ ਉਹ ਖਰਾਬ ਨਹੀਂ ਹੋਣਗੇ। ਇਹ ਆਹ ਲਓ ਜੀ, ਇੱਥੇ ਲਾ ਦਿੰਦੇ ਆ, ਠੀਕ ਆ। ਐ ਪਾਣੀ ਜਾਊਗਾ। ਲੈ ਭਾਈ, ਆਹ ਲਓ ਜੀ, ਆਪਾਂ ਲਾਤਾ ਬੋਰਾ ਤੇ ਹੁਣ ਆਪਾਂ ਲਾਵਾਂਗੇ ਪਾਣੀ। ਆਹ ਚੱਕੋ ਜੀ, ਹਾਂ ਲਓ ਜੀ ਮਿੱਤਰ ਪਿਆਰਿਓ, ਇਹ ਬੁੱਗੇ ਇੱਥੇ ਤੱਕ ਆਉਂਦਾ ਨਹੀਂ ਯਾਰ। ਹਾਂ, ਕਿਆਰੀ ਦੀ ਵੱਟ ਤੋਂ ਯਾਰ ਦੂਰ ਸੀ ਦੂਰ ਬਣਾਤੀ ਆ ਕਿਤੇ ਨਾ ਕਿਤੇ। ਲਓ ਜੀ, ਆਹ ਇੱਥੋਂ ਮੋਟਰ ਦਾ ਪਾਣੀ ਆਪਾਂ ਕਰਾਂਗੇ ਔਨ। ਉਹ ਮੋਟਰ ਚੱਲ ਪਈ, ਮੋਟਰ ਚੱਲ ਪਈ, ਮੋਟਰ ਚੱਲ ਪਈ, ਉਹ
ਹੌਲੀ ਰੱਖਣਾ ਸੀ ਪਾਣੀ ਵੀ ਰੁੜ ਨਾ ਜਾਏ। ਚੰਗੇ ਵੀ ਰੁੜ ਜਾਣਾ ਆ, ਪਾਣੀ ਦਾ ਪ੍ਰੈਸ਼ਰ ਬਹੁਤ ਹੈ।
ਮੋਟਰ ਪਾਣੀ ਕਿੰਨੀ ਵਈ ਚੱਲਦੀ ਹੈ ਪਾਣੀ। ਆ ਦੇ ਇੱਥੇ ਪਾਣੀ ਕਿੰਨਾ ਕੁ ਆਉਂਦਾ ਹੁਣ
ਤਾਂ ਬਿਲਕੁਲ ਘਟ ਗਿਆ।
ਕਿਤੇ ਨਾ। ਇਹ ਬਈ ਯਾਰ ਉਹਨਾਂ ਉਹਦਾ ਆਉਣਾ ਨਹੀਂ, ਪਾਈਪ ਘੱਟ ਆ।
ਨਹੀਂ ਤਾਂ ਜਿੰਨਾ ਆਣੇ ਹੁਣ ਸਹੀ ਹੈ ਬਿਲਕੁਲ।
ਉਹ ਬੇਟੇ ਪਾਈਪ ਘੱਟ ਆ ਯਾਰ। ਹਾਂ ਦੇ ਚੱਲ
ਬੋਰਾ ਥੋੜਾ ਹੋਰ ਪਿੱਛੇ ਕਰ ਲੈ। ਹਾਂ,
ਚੱਲ ਲੈ ਵੀ ਮਿੱਤਰ ਪਿਆਰਿਓ, ਇਹ ਚੱਲ ਬੂ।
ਆ ਲਓ ਜੀ, ਠੀਕ ਆ। ਪਾਣੀ ਪਹਿਲਾਂ ਬਹੁਤ ਜ਼ਿਆਦਾ ਆ ਗਿਆ ਸੀ। ਇਹ ਇਦਾਂ ਹੀ ਪਾਣੀ ਆਵੇ ਫਿਰ ਹਨਾ, ਹੌਲੀ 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 ਹੋ ਜਾਏਗੀਆਂ ਭਿੰਡੀਆਂ ਮਿੱਤਰੋ, ਹੌਲੀ ਹੌਲੀ ਹੋ ਜਾਏਗੀਆਂ ਭਿੰਡੀਆਂ। ਚਲੋ, ਆਹ ਸਹੀ ਤਰੀਕਾ ਮਿੱਤਰੋ ਪਾਣੀ ਲਾਉਣ ਦਾ, ਨਹੀਂ ਤਾਂ ਬੀਜ ਬੂਜ ਸਾਡੇ ਸਾਰੇ ਉੱਡ ਜਾਣੇ ਸੀ। ਠੀਕ ਆ। ਆ ਲਓ ਜੀ, ਅੱਧੀ ਕਿਆਰੀ ਤਾਂ ਹੁਣ ਲੱਗੀ ਆ। ਆ ਦੇਖੋ, ਪਾਣੀ ਹੌਲੀ ਹੌਲੀ ਇੱਧਰ ਆਈ ਜਾਂਦਾ। ਆਹ ਦੇਖੋ। ਹਾਂ, ਇੰਨੀ ਕਿਆਰੀ ਰਹਿ ਗਈ ਹੈ। ਉਹ ਮੇਰਾ ਪਰਛਾਵਾਂ ਆ, ਠੀਕ ਆ। ਲਓ ਜੀ, ਤੇ ਜਦੋਂ ਤੁਸੀਂ ਭਿੰਡੀਆਂ Organic ਖਾਓਗੇ ਨਾ ਤੇ ਮਜ਼ਾ ਵੀ ਬੜਾ ਆਉਣਾ ਯਾਰ। ਲਓ ਜੀ, ਉਹ ਬੱਟਾਂ ਤੇ ਧਨੀਆ ਲੱਗ ਰਿਹਾ। ਇਹ ਆ ਦੇਖੋ, ਉਹ ਦੇਖੋ ਲੱਗ ਰਿਹਾ ਨਾ, ਉਹ ਬੱਟ ਤੇ ਉਂਗਲ ਫਿਰ ਰਹੀ ਹੈ ਨਾ, ਉਹ ਦੇਖੋ, ਉਹ ਧਨੀਆ ਹੀ ਲੱਗ ਰਿਹਾ ਵੇ। ਠੀਕ ਹੈ। ਲੈ ਇਹ ਬਣ ਜਾਣਾ ਐਨ ਘੈਂਟ ਚੀਜ਼ ਬਣ ਜਾਣੀ ਹੈ। ਆਹ ਦੇਖੋ, ਪਾਣੀ ਅੱਧੀ ਆ ਹੁਣ ਕਿਆਰੀ 'ਚ ਕਾਫੀ ਪਾਣੀ ਲੱਗ ਗਿਆ ਆਪਣਾ, ਥੋੜ੍ਹਾ ਜਿਹਾ ਰਹਿ ਗਿਆ, ਫਿਰ ਆਪਾਂ ਬੰਦ ਕਰ ਦੇਣਾ। ਠੀਕ ਹੈ। ਤੇ ਇਹ ਸੰਘੇ ਵਾਲਾ ਮੁੰਡਾ ਜਾਊਗਾ ਤੇ ਭਿੰਡੀਆਂ ਖਾਊਗਾ।
ਦੇਖਾਂਗੇ ਇਹਦੇ ਵਿੱਚ।
ਲਵ you. ਕਿਉਂ? ਲਓ ਜੀ, ਆਹ ਚੱਲ ਰਿਹਾ। ਇਹ ਆਪਣੀ ਖੇਤੀਬਾੜੀ ਆ, ਤੇ ਖੇਤੀਬਾੜੀ ਕਰਨ ਵਾਲਾ ਬੰਦਾ ਕਦੇ ਘਟਦਾ ਨਹੀਂ ਹੁੰਦਾ, ਉਹਦੀ ਸਿਹਤ ਬਣਦੀ ਰਹਿੰਦੀ ਹੈ। ਲੈ ਹੁਣ ਇੱਥੇ ਆਰਾਮ ਨਾਲ ਐਕਸਰਸਾਈਜ਼ ਕਰਿਆ ਕਰਾਂਗੇ। ਆਹ ਦੇਖੋ, ਇੱਥੇ ਮੈਂ ਉਹ ਏਕਮ ਨੂੰ ਇੰਨੇ ਥਾਂ 'ਚ ਮੈਂ ਘੁਲਣਾ ਸਿਖਾਉਣਾ ਉਹਨੂੰ। ਹੁਣ ਇੱਥੇ ਕਬੱਡੀ ਸਿਖਾਇਆ ਕਰਨੀ ਹੈ, ਕਬੱਡੀ ਖੇਡਿਆ ਕਰੂਗਾ ਇੱਥੇ। ਆਹ ਦੇਖੋ, ਆ ਚੁੱਕ ਕੇ ਹਟ, ਕਬੱਡੀ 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 ਕਬੱਡੀ।
ਪੱਥਰ ਚੁਗ ਲਿਓ ਪਹਿਲਾਂ ਵੀ।
ਆਹ ਪੱਥਰ ਤਾਂ ਚੁੱਕਾਂਗੇ ਹੋ ਉਹਨਾਂ ਨੂੰ ਉਹਦਾ ਢੂਹੇ ਤੇ ਪੱਥਰ ਲੱਗ ਜਾਣ।
ਮੈਂ ਕਦੀ ਪੈਰ।
ਲੈ ਵੀ ਮਿੱਤਰ ਪਿਆਰਿਓ, ਜਿੱਦਣ ਟਰੈਕਟਰ ਅਸੀਂ ਵਾਹਿਆ ਸੀ, ਆ ਜ਼ਮੀਨ ਦੇ ਲਓ ਕਿੱਦਾਂ ਦੀ ਸੀਗੇ ਨਾ। ਆਹ ਦੇਖ, ਹੁਣ ਇਹ ਚ ਲੱਗ ਗਈਆਂ ਸਬਜ਼ੀਆਂ। ਤੇ ਸਿਮਰਨ ਆ ਜਿਹੜਾ ਘਾਹ ਫੂਸ ਜਿਹਾ ਵਿੱਚ ਹੋਇਆ ਆ, ਇਹ ਮੁਕੇ ਕੀ ਆ? ਕੀ ਆ? ਆ ਭਿੰਡੀਆਂ ਨਾ, ਆ ਭਿੰਡੀਆਂ ਲੱਗੀਆਂ ਦੇਖੋ।
ਭਿੰਡੀਆਂ ਜੀ, ਜਿਹੜੀਆਂ ਤੁਸੀਂ ਬੀਜੀਆਂ ਸੀ ਜੀ।
ਹਾਂ, ਜਿਹੜੀਆਂ ਬੀਜੀਆਂ ਸੀ ਇਹ, ਇਹਨਾਂ ਦੀ ਹੁਣ ਕਾਂਟ ਛਾਂਟ ਹੋ ਰਹੀ ਆ। ਤੇ ਆਹ ਦੇਖੋ ਇੱਧਰ ਉਹ ਸੋਨਾ ਭਾਬੀ,
ਵੇਲਾਂ ਹੋ ਗਈਆਂ, ਵੇਲਾਂ ਹੋ ਗਈਆਂ।
ਇੱਥੇ ਇੱਥੇ ਕਿ ਤੁਸੀਂ ਪੈਰ ਰੱਖਿਆ ਸੀ, ਉੱਥੋਂ ਹੋਈਆਂ ਨਹੀਂ, ਦੇਖ ਲਓ।
ਆਹ ਦੇਖੋ ਇੱਥੇ ਮੇਰਾ ਪੈਰ ਹੈ।
ਸੋਨਾ ਤੇ ਉਹ ਵੇਲਾਂ ਹੋ ਗਈਆਂ ਜਿਹੜੀਆਂ ਲਾਈਆਂ ਸੀ।
ਸੌਰੀ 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 ਸੌਰੀ। ਆਹ ਦੇਖੋ, ਕਿਆ ਬਾਤ ਆ ਬਈ, ਦੇਖਿਆ?
ਵੇਲਾਂ ਆਂਟੀ ਉਹ ਜਿਹੜੀਆਂ ਘੀਏ ਦੀਆਂ ਉਹ ਤੇ ਬਚੀਆਂ, ਜਿਹੜੇ ਦੂਜੀਆਂ ਉਹ ਖਾਈ ਜਾਂਦੀਆਂ ਭੁੰਡੀਆਂ ਉਹ ਤਾਂ ਪੱਤਾ ਹੀ।
ਆਹ ਲੈ ਨਿੰਮੇ, ਆ ਲੈ ਫੜੀ, ਇੱਥੋਂ ਫੜ ਨਿੰਮੇ।
ਅੱਛਾ,
ਉਦਾਂ ਹਰੀਆਂ ਹੀ ਆ।
ਆ ਵੀ ਕਿੱਡਾ ਸੋਹਣਾ ਹਨਾ।
ਆ ਨਿੰਮਾ ਜੀ, ਨਿੰਮਾ ਘੈਂਟ।
ਉਹ ਮੈਂ ਨਹਾਤਾ ਵੀ ਨਹੀਂ।
ਕੋਈ ਗੱਲ ਨਹੀਂ, ਫੇਰ ਕਿਆ ਨਵਾ ਦਿੰਦੇ ਘੈਂਟ ਨਿੰਮਾ। ਚਾਹ ਦਾ ਕੱਪ ਹੀ
ਨਿੰਮਾ।
ਕੱਢਦੇ ਆ, ਕੋਈ ਗੱਲ ਨਹੀਂ। ਆਹ ਦੇਖੋ ਬਈ, ਆਹ ਭਿੰਡੀਆਂ, ਆ ਬੱਟਾਂ ਤੇ ਕੀ ਲਾਇਆ ਸੀ ਮੁਕੇ? ਤੋਰੀਆਂ ਲਾਈਆਂ ਨਾ।
ਤਰ੍ਹਾਂ ਤਰ੍ਹਾਂ ਖੀਰੇ।
ਤਰ੍ਹਾਂ।
ਹਾਂ,
ਨੀਵਾਂ ਬਹਿ, ਫੇਰ ਹੀ ਆਊਗੀ ਦੋਨਾਂ ਚੀਜ਼ਾਂ।
ਆ ਆ ਜਿਹੜੀ ਨਾ ਬੱਟਾਂ ਤੇ ਪਤਾ ਕੀ ਲੱਗਾ?
ਤਰ੍ਹਾਂ ਤਰ੍ਹਾਂ ਦੀਆਂ ਤਰ੍ਹਾਂ ਨਾ ਨਿੰਮੇ ਐ ਯਾਰ ਸਿੱਧਾ ਰੱਖ ਯਾਰ, ਇਹਨੇ ਫਿਰ ਵੀਡੀਓ ਬਣ ਵੀਡੀਓ ਇਹਨੂੰ ਐ ਬਿਲਕੁਲ ਸਿੱਧਾ ਰੱਖੇਗਾ ਨਾ, ਇਹ ਫੇਰ ਬਣਨੀ ਆ, ਉਦਾਂ ਵਿੰਗੀ ਹੋ ਜਾਣੀ।
ਸਿੱਧ ਸਿੱਧ।
ਹਾਂ
ਉਹ ਯਾਰ ਕੈਮਰਾ ਸਿੱਧਾ ਹੀ ਸੀ, ਤੂੰ ਸਾਰੀ ਕੰਧ ਲਈ ਆਉਣਾ, ਮੈਂ ਗ੍ਰੀਨ ਏਰੀਆ ਲੈ ਕੇ ਆਉਣਾ ਸੀ।
ਓਏ ਆਹ ਦੇਖੋ, ਕੋਈ ਗੱਲ ਨਹੀਂ, ਆਹ ਦੇਖੋ ਜੀ, ਉਹਨਾਂ ਇਹ ਸਾਪਾ ਕੱਟਦੇ ਆ, ਕੋਈ ਗੱਲ ਨਹੀਂ।
ਕੰਧ ਲਿਆਓ ਇਹਨੂੰ, ਰਹਿਣ ਦੇ ਵਿੱਚ। ਕੰਧ ਹੀ ਲਿਆਓ ਇਹਨੂੰ।
ਆਹ ਜਿਹੜੀ ਭਾਬੀ, ਇੱਕ ਮਿੰਟ ਯਾਰ, ਭਾਬੀ ਸਾਡੀ ਸੋਨਾ ਸੋਨੇ ਵਰਗੀ ਆ।
ਹੂੰ
ਆ ਇੱਥੇ ਲੱਗੀਆਂ ਜੀ ਤਰ੍ਹਾਂ ਤਰ੍ਹਾਂ, ਮਤਲਬ ਕਿ ਤਰ੍ਹਾਂ ਤਰ੍ਹਾਂ ਦੀਆਂ ਲੱਗੀਆਂ ਤਰ੍ਹਾਂ।
ਹੂੰ ਹੂੰ
ਤੇ ਜਦੋਂ ਅਸੀਂ ਕਿੰਨੇ ਤਰ੍ਹਾਂ ਦਾ ਸਲਾਦ ਕੱਟ ਕੇ ਤਰ੍ਹਾਂ ਖਾਵਾਂਗੇ ਤੇ ਫਿਰ ਤਰ੍ਹਾਂ ਤਰ੍ਹਾਂ ਦਾ ਸਵਾਦ ਆਊਗਾ। ਕੀ ਬਾਤ।
ਹੂੰ ਹੂੰ
ਆਹ ਦੇਖੋ, ਆਹ
ਅੱਗੇ ਦੱਸ ਦੇ ਕੀ ਆ।
ਖੀਰੇ, ਖੀਰੇ ਵੀ ਲਾਏ ਆ।
ਆ ਇੱਥੇ ਖੀਰੇ, ਆ ਖੀਰੇ ਤਰ੍ਹਾਂ, ਇੱਧਰ ਟਮਾਟਰ ਆ ਵੀ ਦੇਖੋ, ਓਹ ਕੀ ਬਾਤ ਹੈ ਨਿੰਮਾ ਵੀ।
ਹੂੰ ਹੂੰ ਹੂੰ
ਆਹ ਦੇਖ, ਆਹ ਦੇਖੋ, ਆਹ ਭਿੰਡੀਆਂ ਤੇ ਆਹ ਦੇਖੋ ਰੂੜੀ ਪਾਈ ਇੱਧਰ।
ਹੂੰ
ਦੇਖ ਨਿੰਮਾ, ਇੱਥੇ ਕੈਮਰਾ ਮਾਰ। ਆਹ ਰੂੜੀ ਅਸੀਂ ਮਤਲਬ ਕਿ ਜਿਹੜੀ ਅਸਲ ਰੂੜੀ ਹੁੰਦੀ ਹੈ, ਜਿੰਨਾ Organic ਸਬਜ਼ੀਆਂ ਹੁੰਦੀਆਂ ਨਾ, ਇਹਨੂੰ ਕਹਿੰਦੇ ਆ ਜੜੀ ਬੂਟੀਆਂ ਸਾਰ ਵਿੱਚੋਂ ਕੱਢ ਕੇ।
ਹੂੰ
ਤੇ ਆਹ ਕਹਿੰਦਾ ਬੂਟਾ ਬੂਟਾ
ਕੌਣ ਸੇ ਵਾਲਾ?
ਆ ਜਿਹੜਾ
ਇਹ ਮੈਨੂੰ ਲੱਗਦਾ ਹੋਊਗਾ ਤਾਂ ਪਤਾ ਲੱਗੂਗਾ ਕਾਹਦਾ ਆ ਹੁਣ।
ਮੈਨੂੰ ਲੱਗਦਾ ਯਾਰ ਉਹ ਦੂਸਰਾ ਨੇ ਘੀਆ, ਹਾਂ ਹਲਵਾ ਜਾਂ ਘੀਆ ਨਾ,
ਹਲਵੇ ਦਾ ਹੋ ਸਕਦਾ ਸ਼ਾਇਦ।
ਕੀ ਆ?
ਘੀਆ ਕੱਦੂ, ਹਲਵਾ ਕੱਦੂ, ਇੱਕ ਹੋਰ ਕੱਦੂ ਸੀ
ਹਾਂ, ਆਹੋ।
ਜਾਂ ਚੱਪਣ ਕੱਦੂ। ਚੱਪਣ ਕੱਦੂ ਦੀਆਂ ਵੀ
ਚੱਪਣ ਕੱਦੂ। ਤੇ ਇੱਕ ਨੇ ਮੈਂ ਵੀ ਇੱਕ ਫਿਲਮ 'ਚ
ਮੱਛਰ ਕਿੰਨਾ ਹੋ ਗਿਆ।
ਹੂੰ ਹੂੰ
ਮੈਂ ਵੀ ਕੱਦੂ ਬਣਿਆ ਸੀ, ਪਰ ਕਿਹੜੀ ਫਿਲਮ? ਸਾਡੀ ਮਰਜ਼ੀ ਫਿਲਮ ਸੀ, ਜੋਗਰਾਜ ਭਾਈ ਉਦੋਂ ਘੈਂਟ ਸੀਗਾ।
ਗਾਂ ਟਮਾਟਰ ਲਾਏ ਆ।
ਇੱਧਰ ਹੈਗੇ ਆ ਨਿੰਮੇ ਟਮਾਟਰ,
ਇੱਧਰ ਗਾਂ ਉਹ ਵਾਲੇ ਆ।
ਨਿੰਮੇ ਆਹ ਟਮਾਟਰ ਉਧਰ। ਫਸਲਵਾੜੀ ਸਾਡੀ ਠੀਕ ਹੈ ਨਾ, ਘੈਂਟ ਆ ਲੈ ਨਿੰਮੇ।
ਹੂੰ
ਉਧਰ ਨੂੰ ਇੱਥੇ ਦੇਖਿਆ ਟਰੈਕਟਰ ਚਲਾਇਆ ਤੇ ਆਹ ਦੇਖੋ, ਉਹ ਲੈ ਨਿੰਮੇ ਇੱਧਰ
ਹੂੰ ਹੂੰ
ਪਾਣੀ ਆ ਲੈਣਾ ਆ ਫੇਰ ਲਾਉਣ ਆ ਦੇ ਪੁੱਤ ਕਰਕੇ ਗਿਆ ਅੰਦਰ ਦੀ।
ਆਹ ਦੇਖੋ, ਆਹ ਜਿਹੜਾ ਨਾ ਭੂਕਾਂ ਦਾ ਪਿਆਜ਼, ਇਹਨੂੰ ਜਦੋਂ ਇੱਥੋਂ ਪੱਟ ਕੇ
ਹੂੰ
ਦੇਖੀ ਗਏ।
ਉੱਪਰੋਂ ਜਿਉ
ਹਾਂ,
ਹੂੰ
ਇੰਨਾ ਆਂਟੀ ਕੱਸੀ ਜੇ, ਉਹ ਉਧਰ ਮਾਲਵੇ ਚ ਕੱਸੀ ਕਹਿੰਦੇ ਆ, ਪਰ
ਆਹੋ।
ਮੂੰਹ ਇੱਧਰ ਕਰ।
ਆਪਣੇ ਆੜ ਕਹਿੰਦੇ ਆ। ਆੜ ਚ ਜਦੋਂ ਇਹਦੀਆਂ ਪੁੰਬਲਾਂ ਦੀਆਂ ਨਾ, ਓਏ ਧੋ ਕੇ ਆ ਚੜ ਗਏ ਇੱਥੋਂ ਕੇ ਕੜਚ ਓਏ ਹੋਏ।
ਤੜਕੇ ਚ ਪਾਓ, ਤੜਕੇ ਚ ਪਾਓ, ਤੜਕੇ ਚ ਬਹੁਤ ਮਜ਼ਾ ਆਉਂਦਾ।
ਤੜਕੇ ਜਦੋਂ ਖਾਂਦੇ ਹੋਏ ਨਾਲ ਕਣਕਾਂ ਵੱਢਣੀਆਂ, ਨਜ਼ਾਰੇ ਪੂਰੇ ਹੋ ਜਾਂਦੇ।
ਹਾਂ, ਦਾਲ ਨੂੰ ਤੜਕਾ ਲਾਣਾ ਐ ਕਰਾਰਾ ਜਿਹਾ
ਲਓ ਜੀ, ਲੈ ਵੀ ਹੁਣ ਮਿੱਤਰ ਪਿਆਰਿਓ, ਗੱਲ ਹੈਗੀ ਇਹ ਵੀ ਸਾਡੀ ਫਸਲਵਾੜੀ
ਨਾ।
ਹੂੰ ਹੂੰ
ਤਿਆਰ ਹੋ ਗਈ ਆ ਤੇ ਹੁਣ ਆਪਾਂ ਇਹ ਸਾਡਾ ਪੂਰਾ ਬਲੌਗ ਤਿਆਰ ਹੋ ਗਿਆ, ਠੀਕ ਹੈ।
ਹੂੰ ਹੂੰ ਹੂੰ
ਹੁਣ ਤੁਹਾਨੂੰ ਅਸੀਂ ਇਹ ਬਲੌਗ ਦਿਖਾਵਾਂਗੇ ਸਬਜ਼ੀਆਂ ਵਾਲਾ। ਅੱਗੇ ਅਸੀਂ ਉਧਰ ਵੀ ਉਹ ਸਾਹਮਣੇ ਪਲਾਟ 'ਚ ਅਸੀਂ ਬੀਜੀਆਂ ਸੀ, ਪਰ ਹੁਣ ਅਸੀਂ ਇੱਧਰ ਆ ਗਏ, ਇਹ ਸ਼ਿਫਟ ਹੋ ਗਿਆ ਕੰਮ। ਤੇ ਦੇਖੋ ਜੀ ਕਿੰਨੇ ਤਰ੍ਹਾਂ ਦਾ ਭਿੰਡੀਆਂ, ਟਮਾਟਰ, ਬਤਾਊਂ, ਹੋਰ ਕੀ, ਗਾਜਰਾਂ, ਤਰ੍ਹਾਂ, ਖੀਰੇ ਤੇ ਤੋਰੀਆਂ, ਚੱਪਣ ਕੱਦੂ, ਹਲਵਾ ਕੱਦੂ, ਮਤਲਬ ਕਿ ਤੁਸੀਂ ਦੇਖੋ ਹੈ।
ਤਰ੍ਹਾਂ ਕੱਦੂ। ਮਿਰਚਾਂ ਮਿਰਚਾਂ।
ਹਾਂ, ਹਰੀਆਂ ਮਿਰਚਾਂ, ਸ਼ਿਮਲਾ ਮਿਰਚਾਂ, ਸੱਚ ਯਾਰ ਸ਼ਿਮਲਾ।
ਸ਼ਿਮਲਾ ਮਿਰਚਾਂ ਵੀ ਹੈ, ਸ਼ਿਮਲਾ।
ਇਹ ਸੱਤ ਅੱਠ ਪ੍ਰਕਾਰ ਦੀ ਤਾਂ ਸਬਜ਼ੀ ਲੱਗ ਗਈ ਆ। ਲੈ ਮਿੱਤਰੋ, ਇੰਨੇ ਕੁ ਜੀ ਜੇ ਤੁਸੀਂ ਆਪਣੀ ਥੋੜੀ ਜਿਹੀ ਮਿਹਨਤ ਕਰ ਲਓਗੇ ਤੇ ਉਧਰੋਂ ਆ ਗਏ ਗੈਸਟ ਤੇ ਤੁਹਾਡੇ ਕੋਲ ਜਾਣ ਲਈ ਸਮਾਂ ਹੈ ਨਹੀਂ, ਤੇ ਇੱਥੋਂ ਹੀ ਫਟਾਫਟ ਕੜਕ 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 ਭਿੰਡੀਆਂ ਕੱਟੀਆਂ, ਸਬਜ਼ੀ ਬਣਾ ਕੇ ਨਿੰਬੂ ਮਾੜਾ ਜਿਹਾ ਪਾਓ ਤਾਂ ਕਿ ਉਹ ਉਹ ਲੇਸ ਜੀ ਨਾ ਬਣੇ। ਠੀਕ ਹੈ, ਘੈਂਟ ਆ ਕੰਮ। ਲੈ ਵੀ ਮਿੱਤਰ ਪਿਆਰਿਓ, ਹੁਣ ਤੁਸੀਂ ਸਾਡੇ ਇਹ ਵੀਡੀਓ ਵੱਧ ਤੋਂ ਵੱਧ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗੀ। ਠੀਕ ਹੈ, love you all, thank you, bye bye.